Chaitanya. Carry on, sir. ਕੀਤੀਆਂ ਗਈਆਂ ਜੀ ਡੀਐਸਸੀ ਕੰਪਲੈਕਸ ਤੋਂ, ਪਲੀਜ਼ ਉਹਦੇ ਬਾਰੇ।
ਇਹ ਜਿਹੜੀ ਵੈਨਸ ਅਸੀਂ, ਅਵੇਅਰਨੈਸ ਵੈਨਸ ਅਸੀਂ ਅੱਜ ਰਵਾਨਾ ਕੀਤੀਆਂ ਹੈਗੀਆਂ, ਅ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅ, ਸਾਡੇ ਜ਼ਿਲ੍ਹੇ ਦੇ ਵਿੱਚ ਵੈਜੀਟੇਬਲ ਬੈਲਟ ਦੇ ਵਿੱਚ ਜਿ- ਜਿੱਥੇ ਵੈਜੀਟੇਬਲ ਉਗਾਈ ਜਾਣੀ ਹੈ ਅਗਲੇ ਸੀਜ਼ਨ ਦੇ ਵਿੱਚ, ਉਹ ਪਹਿਲਾਂ ਸ਼ੁਰੂਆਤ ਹੁੰਦੀ ਹੈ। ਸੋ ਇਹ ਜਿਹੜੀਆਂ ਤਿੰਨ ਵੈਨਸ ਹੈਗੀਆਂ ਸਾਡੇ ਕੋਲ, ਚਾਲੀ ਦਿਨ ਇੱਥੇ ਅੰਮ੍ਰਿਤਸਰ ਦੇ ਵਿੱਚ ਹੀ ਰਹਿਣਗੀਆਂ ਤੇ ਅਸੀਂ ਪ੍ਰਾਇਓਰਿਟੀ ਹੁਣ ਕਿਉਂਕਿ ਪਹਿਲਾਂ ਵੈਜੀਟੇਬਲ ਬੈਲਟ 'ਚ ਸ਼ੁਰੂਆਤ ਹੋਣੀ ਹੈ ਅ, ਸਾਡੇ ਸੀਜ਼ਨ ਦੀ, ਇਸ ਲਈ ਅਸੀਂ ਉੱਥੇ ਪਹਿਲਾਂ ਹੀ ਭੇਜ ਰਹੇ ਹੈਗੇ ਹਾਂ। ਇਸ ਵੈਨ ਦੇ ਜ਼ਰੀਏ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹੈਗੇ ਹਾਂ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਮਸ਼ੀਨ ਦੀ ਜ਼ਰੂਰਤ ਹੈ ਤਾਂ ਉਹ ਬੁੱਕ ਕਰਾ ਸਕਦੇ ਆ ਆਪਣੀ ਮਸ਼ੀਨਾਂ। ਪਲੱਸ ਸਾਡੇ ਜਿਹੜੇ ਨੋਡਲ ਅਫਸਰ ਹੈਗੇ ਆ ਸਾਡੇ ਕੋਲ, ਐਗਰੀਕਲਚਰ ਡਿਪਾਰਟਮੈਂਟ ਵੱਲੋਂ ਵੀ ਬਲਾਕ ਲੈਵਲ ਤੇ ਕੁਝ ਮਸ਼ੀਨਾਂ ਫ੍ਰੀ ਦੇ ਵਿੱਚ ਵੀ ਅਵੇਲੇਬਲ ਹੈਗੀਆਂ, ਉਪਲਬਧ ਹੈਗੀਆਂ। ਇਸ ਤੋਂ ਇਲਾਵਾ ਅਸੀਂ ਪਰਾਲੀ ਪ੍ਰੋਟੈਕਸ਼ਨ ਫੋਰਸ ਇੱਕ ਬਣਾਈ ਹੋਈ ਹੈ, ਜੋ ਕਿ ਪਿੰਡਾਂ ਦੇ ਵਿੱਚ ਪਰਾਲੀ ਦੀ ਰਖਵਾਲੀ ਕਰੇਗੀ ਤੇ ਇਨਸ਼ੋਰ ਕਰੇਗੀ ਕਿ ਕੋਈ ਉਸ ਨੂੰ ਅੱਗ ਨਾ ਲਗਾਵੇ। ਨੰਬਰ ਤਿੰਨ, ਅਸੀਂ ਇੱਕ ਕਿਸਾਨ ਤਰਜੀਹ ਕਾਰਡ ਦੀ ਸ਼ੁਰੂਆਤ ਕੀਤੀ ਸੀਗੀ ਪੰਦਰਾਂ ਅਗਸਤ ਨੂੰ। ਅ, ਜਿਹੜੇ ਕਿਸਾਨਾਂ ਨੇ ਤਿੰਨ ਸਾਲਾਂ ਤੋਂ ਅ, ਪਰਾਲੀ ਦੀ ਨਾੜ ਜਿਹੜੀ ਹੈਗੀ ਹੈ ਉਹਨੂੰ ਅੱਗ ਨਹੀਂ ਲਾਈ, ਅ, ਉਹਨਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ। ਪਲੱਸ ਕੁਝ ਪ੍ਰਾਈਵੇਟ ਅਦਾਰਿਆਂ ਵੱਲੋਂ ਐਗਰੀਕਲਚਰਲ ਇੰਪਲੀਮੈਂਟਸ ਦੇ ਲਈ ਜਾਂ ਅ, ਜਿੱਦਾਂ ਕੋਈ ਬਿਗ ਡੀਲਰਸ ਹੋ ਗਏ, ਉਹਨਾਂ ਵੱਲੋਂ ਵੀ ਕੁਝ ਇੱਕ ਸਾਲ ਲਈ ਕੁਝ ਡਿਸਕਾਊਂਟ ਜਿਹੜਾ ਹੈ ਆਫਰ ਕੀਤਾ ਜਾ ਰਿਹਾ ਉਹਨਾਂ ਕਿਸਾਨਾਂ ਨੂੰ। ਇਸ ਤੋਂ ਇਲਾਵਾ ਅਸੀਂ ਇਸ ਸਾਲ ਵੀ, ਜਿੱਦਾਂ ਅਸੀਂ ਪਿਛਲੇ ਸਾਲ ਵੀ ਕੀਤਾ ਸੀਗਾ, ਜਿਹੜੇ ਸਾਡੇ ਹੌਟਸਪੌਟ ਵਿਲੇਜੇਸ ਹੈਗੇ ਹੈ, ਅ, ਉੱਥੋਂ ਦੇ ਜਿਹੜੇ ਮਾਰਜਨਲ ਫਾਰਮਰਸ ਹੈਗੇ, ਜਿਨ੍ਹਾਂ ਦੀ ਢਾਈ ਏਕੜ ਤੋਂ ਘੱਟ ਜ਼ਮੀਨ ਹੈਗੀ ਹੈ, ਜੇ ਉਹ ਅੱਗ ਨਹੀਂ ਲਾਉਂਦੇ ਹੈਗੇ ਹੈ, ਅਸੀਂ ਸੌ ਇੱਦਾਂ ਦੇ ਕਿਸਾਨਾਂ ਨੂੰ ਸਪੋਰਟ ਕਰ ਰਹੇ ਹਾਂ ਫਾਈਨੈਂਸ਼ੀਅਲੀ। ਇਹਨਾਂ ਨੂੰ ਹਜ਼ਾਰ ਰੁਪਏ ਪਰ ਏਕੜ ਦੇ ਹਿਸਾਬ ਨਾਲ ਜ਼ਿਲ੍ਹਾ ਪੱਧਰ ਤੇ ਇਨਸੈਂਟਿਵ ਦਿੱਤਾ ਜਾਏਗਾ। ਹੀਰੋ ਕਿਸਾਨ ਦੇ ਵਜੋਂ ਉਹਨਾਂ ਨੂੰ ਰੈਕਗਨਾਈਜ਼ ਕੀਤਾ ਜਾਵੇਗਾ ਤੇ ਇਹ ਸਪੈਸ਼ਲੀ ਉਹਨਾਂ ਕਿਸਾਨਾਂ ਲਈ ਹੈਗੀ ਹੈ ਜਿਹੜੇ ਜਿਹੜੇ ਕਿ ਕਹਿੰਦੇ ਆ ਕਿ ਮਸ਼ੀਨਰੀ ਵੀ ਜੇ ਆ ਜਾਂਦੀ ਹੈ ਤਾਂ ਉਹਦਾ ਜਿਹੜਾ ਤੇਲ ਦਾ ਖਰਚਾ ਹੈ ਉਹ ਬਹੁਤ ਜ਼ਿਆਦਾ ਹੁੰਦਾ, because machine ਦੀ ਜਿਹੜੀ ਬਹੁਤ ਹੈਵੀ ਮਸ਼ੀਨ ਹੁੰਦੀ ਹੈ ਤਾਂ ਉਹਨਾਂ ਕੋ ਤੇਲ ਤੇਲ ਜਿਹੜਾ ਹੈਗਾ ਉਹ ਜ਼ਿਆਦਾ ਲੱਗਦਾ ਹੈ। ਸੋ ਉਹਨਾਂ ਲਈ ਸਪੈਸ਼ਲੀ ਅਸੀਂ ਇਨਸੈਂਟਿਵ ਇਸ ਦੂਜੀ ਸਾਲ ਵੀ ਅਸੀਂ ਇਹ ਆਫਰ ਕਰ ਰਹੇ ਹੈਗੇ ਹੈ, ਜਿਹਦੀ ਪੂਰੀ ਸੂਚੀ ਜਿਹੜੀ ਹੈ ਅਸੀਂ ਹੌਟਸਪੌਟ ਵਿਲੇਜਸ ਤੋਂ ਤੇ ਅ, ਜਿਹੜੀ ਸਾਡੀ ਵੈਜੀਟੇਬਲ ਬੈਲਟ ਹੈ, ਕਿਉਂਕਿ ਉੱਥੇ ਜ਼ਿਆਦਾ ਅ, ਅ, ਪਹਿਲਾਂ ਸ਼ੁਰੂਆਤ ਹੁੰਦੀ ਹੈ, ਉੱਥੇ ਅਸੀਂ ਇਹ ਅਵੇਅਰਨੈਸ ਲੈ ਕੇ ਜਾ ਰਹੇ ਹਾਂ। ਬਹੁਤ ਧੰਨਵਾਦ ਜੀ।
Thank you.